ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਤਾਂ ਦੋਸਤੋ, ਇਹ ਰਿਸ਼ਤਾ ਜੱਟ ਸਿੱਖ ਪਰਿਵਾਰ ਦੇ ਲੜਕੇ ਦਾ ਜੀ, ਤਲਵੰਡੀ ਏਰੀਆ, ਤਲਵੰਡੀ ਭਾਈ ਫਿਰੋਜ਼ਪੁਰ ਏਰੀਆ। ਬਹੁਤ ਹੀ ਸੋਹਣਾ ਸੁਨੱਖਾ ਤੇ ਵਧੀਆ ਪਰਿਵਾਰ ਦਾ ਲੜਕਾ ਜੀ। ਤਾਂ ਸਾਰੀ ਮੈਂ ਜਾਣਕਾਰੀ ਦੇਵਾਂਗਾ, ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੋਈ, ਉੱਪਰ ਅਸੀਂ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਆਪਦੇ ਵਿਆਹ ਦੀ ਐਡ ਲਵਾਉਣੀ ਚਾਹੁੰਦੇ ਹੋ, ਰਿਸ਼ਤੇ ਦੀ ਭਾਲ ਵਿੱਚ ਹੋ, ਤਾਂ ਸਾਡਾ ਨੰਬਰ ਵੀ ਜਿਹੜਾ ਪਝੱਤਰ ਜ਼ੀਰੋ ਪਚਾਸੀ ਸੋਲਾਂ ਸੱਤ ਸੌ ਉੱਪਰ ਦਿੱਤਾ ਹੋਇਆ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤਾਂ ਦੋਸਤੋ, ਇਹ ਲੜਕਾ ਬਹੁਤ ਵਧੀਆ ਪਰਿਵਾਰ ਦਾ ਲੜਕਾ ਜੀ ਤੇ ਮੁਨੀਮ ਦੀ ਜੌਬ ਕਰਦਾ ਜੀ ਤੇ ਚਾਰ ਕਿੱਲੇ ਜ਼ਮੀਨ ਆਉਂਦੀ ਆ। ਕੱਲਾ ਕੱਲਾ ਲੜਕਾ ਜੀ, ਇੱਕ ਸਿਸਟਰ ਆ, ਉਹ ਵਿਆਹੇ ਹੋਏ ਆ ਤੇ ਕੋਈ ਵੱਡਾ ਪਰਿਵਾਰ ਨਹੀਂ, ਬਹੁਤ ਛੋਟੀ ਫੈਮਿਲੀ ਆ ਜੀ। ਸੋਹਣਾ ਸੁਨੱਖਾ ਲੜਕਾ ਜੀ, ਪਲੱਸ ਟੂ ਲੜਕੇ ਨੇ ਕੀਤੀ ਹੋਈ ਆ ਤੇ ਅਕਾਊਂਟੈਂਟ ਦੀ ਜੌਬ ਕਰਦਾ। ਤਾਂ ਸੈਲਰੀ ਵੀ ਵਧੀਆ ਹੈਗੀ ਹੈ ਜੀ ਲੜਕੇ ਦੀ, ਸਤਾਰਾਂ ਹਜ਼ਾਰ ਸੈਲਰੀ ਆ। ਤੇ ਲੜਕੀ ਚਾਹੀਦੀ ਹੈ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ ਚਾਹੀਦੀ ਹੈ। ਲੜਕੇ ਦਾ ਜਿਹੜਾ ਜਨਮ ਹੈਗਾ ਚੌਦਾਂ ਬਾਰਾਂ ਉੱਨੀ ਸੌ ਨੜਿਨਵੇਂ, ਯਾਨੀ ਕਿ ਉੱਨੀ ਸੌ ਨੜਿਨਵੇਂ ਦਾ ਲੜਕਾ ਬੋਰਨ ਆ ਜੀ ਤੇ ਸੇਖੋਂ ਗੋਤ ਆ। ਤਾਂ ਦੋਸਤੋ, ਲੜਕੀ ਚਾਹੀਦੀ ਆ ਵਧੀਆ ਪਰਿਵਾਰ ਦੀ, ਖਾਨਦਾਨੀ ਪਰਿਵਾਰ ਦੀ ਲੜਕੀ ਚਾਹੀਦੀ ਆ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਲੜਕੀ ਚਾਹੀਦੀ ਆ। ਲੜਕਾ ਬਹੁਤ ਸੋਹਣਾ ਸੁਨੱਖਾ ਤੇ ਘਰਾਣੇ ਲੜਕਾ ਬਹੁਤ ਵਧੀਆ ਘਰਾਣੇ ਦਾ ਲੜਕਾ ਜੀ ਤੇ ਘਰਾਣੇ ਦੀ ਹੀ ਲੜਕੀ ਚਾਹੀਦੀ ਆ। ਕੋਈ ਡਿਮਾਂਡ ਨਹੀਂ, ਬਸ ਲੜਕੀ ਵਧੀਆ ਪਰਿਵਾਰ ਦੀ ਹੋਵੇ ਤੇ ਸੋਹਣੀ ਸੁਨੱਖੀ ਹੋਵੇ ਤੇ ਹੋਵੇ ਜੱਟ ਸਿੱਖ ਪਰਿਵਾਰ ਦੀ ਹੀ ਲੜਕੀ, ਅਦਰ ਕਾਸਟ ਦੇ ਵਿੱਚ ਰਿਸ਼ਤਾ ਨਹੀਂ ਕਰਨਗੇ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉੱਪਰ ਅਸੀਂ ਪਰਿਵਾਰ ਦਾ ਨੰਬਰ ਦੇ ਦਿੱਤਾ, ਤੁਸੀਂ ਪਰਿਵਾਰ ਨਾਲ ਸਿੱਧਾ ਵੀ ਸੰਪਰਕ ਕਰ ਸਕਦੇ ਹੋ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਮੇਰੀ ਇੱਕ ਬੇਨਤੀ ਹੋਰ ਰਹੂਗੀ ਜੀ, ਜਿਵੇਂ ਕਿ ਮੈਂ ਹਰੇਕ ਵੀਡੀਓ ਦੇ ਵਿੱਚ ਬੇਨਤੀ ਕਰਦਾ ਤੁਹਾਨੂੰ ਕਿ ਇੱਕ ਤਾਂ ਬਾਈ ਜੀ ਸਾਡਾ ਫੋਨ ਬੰਦ ਹੁੰਦਾ ਤੇ ਤੁਸੀਂ ਵੌਇਸ ਮੈਸੇਜ ਕਰ ਦਿਆ ਕਰੋ ਸਾਨੂੰ ਸਾਡੇ ਨੰਬਰ ਤੇ, ਜਾਂ ਆਪਦਾ ਡਾਟਾ ਭੇਜ ਕੇ ਤੁਸੀਂ WhatsApp ਕਰ ਸਕਦੇ ਹੋ। ਦੂਜੀ ਬੇਨਤੀ ਇਹ ਰਹੂਗੀ ਕਿ ਅਸੀਂ ਤੁਹਾਨੂੰ ਹਰੇਕ ਵੀਡੀਓ 'ਚ ਦੱਸਦੇ ਆ ਵੀ ਭਾਵੇਂ ਕੁੜੀ ਦਾ ਰਿਸ਼ਤਾ ਹੋਵੇ, ਭਾਵੇਂ ਮੁੰਡੇ ਦਾ ਹੋਵੇ, ਜਿਹੜੀ ਵੀ ਅਸੀਂ ਵੀਡੀਓ ਪਾਉਂਦੇ ਆ ਬਾਈ ਜੀ, ਇਨਕੁਆਇਰੀ ਕਰਨਾ ਤੁਹਾਡਾ ਆਪਣਾ ਹੱਕ ਆ। ਅਸੀਂ ਤੁਹਾਨੂੰ ਪੱਕਾ ਐਡਰੈਸ ਦੇਵਾਂਗੇ, ਭਾਵੇਂ ਕੁੜੀ ਵਾਲੇ ਹੋਣ ਭਾਵੇਂ ਮੁੰਡੇ ਵਾਲੇ ਹੋਣ। ਇਨਕੁਆਇਰੀ ਤੁਸੀਂ ਆਪ ਕਰਨੀ ਆ। ਜੇ ਤੁਹਾਡੀ ਇਨਕੁਆਇਰੀ ਵਿੱਚ ਵਧੀਆ ਪਰਿਵਾਰ ਤੁਹਾਨੂੰ ਲੱਗੇ ਤਾਂ ਤੁਸੀਂ ਸਾਨੂੰ ਦੱਸ ਦੇਣਾ, ਆਪਾਂ ਅੱਗੇ ਗੱਲਬਾਤ ਤੋਰਾਂਗੇ, ਨਹੀਂ ਤਾਂ ਉੱਥੇ ਬੰਦ ਕਰ ਦਾਂਗੇ। ਬਿਨਾਂ ਇਨਕੁਆਇਰੀ ਤੋਂ ਕੋਈ ਵੀ ਰਿਸ਼ਤਾ ਨਾ ਕਰੋ, ਸਾਡੀ ਬਾਅਦ ਦੇ ਵਿੱਚ ਕੋਈ ਵੀ ਜ਼ਿੰਮੇਵਾਰੀ ਨਹੀਂ ਹੋਊਗੀ। ਅਸੀਂ ਹਰੇਕ ਵੀਡੀਓ ਦੇ ਵਿੱਚ ਕਹਿੰਦੇ ਹਾਂ, ਪਹਿਲਾਂ ਇਨਕੁਆਇਰੀ ਕਰੋ ਤੁਸੀਂ, ਦਸ ਦਿਨ ਕਰੋ, ਪੰਦਰਾਂ ਦਿਨ ਕਰੋ, ਕਿਉਂਕਿ ਸਾਨੂੰ ਜਿੰਨੇ ਵੀ ਪਰਿਵਾਰ ਮਿਲਦੇ ਆ ਫੋਨ 'ਤੇ ਹੀ ਮਿਲਦੇ ਆ, ਵੀਡੀਓ ਰਾਹੀਂ ਮਿਲਦੇ ਆ। ਸਾਨੂੰ ਨਿੱਜੀ ਕਿਸੇ ਪਰਿਵਾਰ ਬਾਰੇ ਨਾ ਕੁੜੀ ਵਾਲਿਆਂ ਬਾਰੇ ਜਾਣਕਾਰੀ ਹੁੰਦੀ ਹੈ, ਨਾ ਮੁੰਡੇ ਵਾਲਿਆਂ ਬਾਰੇ। ਸੋ ਇਹ ਬੇਨਤੀ ਜ਼ਰੂਰ।